ਜਲੰਧਰ ਦੇ ਜਮਸ਼ੇਰ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਕਿ ਵਰਿੰਦਰ ਸਿੰਘ ਘੁੰਮਣ ਦਾ ਜਿਹੜਾ ਘਰ ਹੈਗਾ, ਨਾਲ ਹੀ ਉਹਨਾਂ ਦਾ ਡੈਰੀ ਕੰਪਲੈਕਸ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਦੇਹ ਨੂੰ ਜਿਹੜਾ ਹੁਣ ਸ਼ਮਸ਼ਾਨ ਘਾਟ ਦੇ ਵਿੱਚ ਲਿਜਾਇਆ ਜਾਵੇਗਾ ਤੇ ਜਿਹੜੀ ਬੱਸ ਦੇ ਵਿੱਚ ਲੈ ਕੇ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ ਕਿ ਉਸ ਦੇ ਉੱਪਰ ਜਿਹੜੇ ਪੋਸਟਰ ਲਗਾਏ ਗਏ ਹਨ ਕਿ ਪੰਜਾਬ ਦਾ ਹੀਰਾ ਵਰਿੰਦਰ ਸਿੰਘ ਘੁੰਮਣ। ਵਾਕਈ ਪੰਜਾਬ ਦਾ ਹੀਰਾ ਸੀ, ਕਿਉਂਕਿ ਉਸਨੇ ਜਿਹੜਾ ਬੋਡੀ ਬਿਲਡਿੰਗ ਦੇ ਵਿੱਚ ਆਪਣਾ ਨਾਮ ਕਮਾਇਆ ਸੀ। ਉਸ ਤੋਂ ਬਾਅਦ ਜਿਹੜਾ ਅ, ਕਈ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਜਿਹੜਾ ਕੰਮ ਕੀਤਾ ਸੀ। ਬਾਲੀਵੁੱਡ ਸਿਤਾਰੇ ਸਲਮਾਨ ਖਾਨ ਦੇ ਨਾਲ ਹੋਰ ਵੱਡੇ ਕਈ ਚਿਹਰਿਆਂ ਦੇ ਨਾਲ ਜਿਹੜਾ ਕੰਮ ਕੀਤਾ ਸੀ। ਪੂਰੇ ਪੰਜਾਬ ਦਾ ਨਾਮ ਜਿੱਥੇ ਰੋਸ਼ਨ ਕੀਤਾ ਸੀ, ਉੱਥੇ ਹੀ ਉਹਨਾਂ ਨੇ ਜਿਹੜਾ ਪੰਜਾਬੀ ਫਿਲਮਾਂ ਦੇ ਵਿੱਚ ਵੀ ਆਪਣੀ ਜਿਹੜੀ ਅਦਾਕਾਰੀ ਦਿਖਾਈ ਸੀ, ਜਿਹੜੀਆਂ ਕ- ਕਈ ਫਿਲਮਾਂ ਜਿਹੜੀਆਂ ਜਿਸ ਦੇ ਵਿੱਚ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ। ਉਸ ਤੋਂ ਇਲਾਵਾ ਬੋਡੀ ਬਿਲਡਿੰਗ ਦੇ ਵਿੱਚ ਵੀ ਇੱਕ ਨਾਮ ਜਿਹੜਾ ਪਹਿਚਾਣ ਜਿਹੜੀ ਬਣਾਈ ਸੀ, ਉਸ ਦੇ ਨਾਲ ਪੰਜਾਬ ਦਾ ਵੀ ਨਾਮ ਜਿਹੜਾ ਰੋਸ਼ਨ ਕੀਤਾ ਸੀ। ਜੇ ਗੱਲ ਕਰੀਏ ਵਰਿੰਦਰ ਸਿੰਘ ਘੁੰਮਣ ਦੀ, ਤਾਂ ਹਮੇਸ਼ਾ ਹੀ ਜਿਹੜਾ ਯੂਥ ਨੂੰ ਇੱਕ ਪ੍ਰੇਰਿਤ ਕਰਦੇ ਸਨ ਕਿ ਖੇਡਾਂ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਤੇ ਵਰਿੰਦਰ ਸਿੰਘ ਘੁੰਮਣ ਹਰਾਂ ਨੇ ਬੀਤੇ ਦਿਨੀ ਵੀ ਇੱਕ ਪੋਸਟ ਜਿਹੜੀ ਹੈ ਸੋਸ਼ਲ ਮੀਡੀਆ ਤੇ ਪਾਈ ਸੀ ਕਿ ਪੰਜਾਬ ਨੂੰ ਬਚਾਉਣ ਦੇ ਲਈ ਉਹਨਾਂ ਨੇ ਉਹ ਵੀ ਜਿਹੜਾ ਅਹ, ਸਿਆਸਤ ਦੇ ਵਿੱਚ ਆਣ ਕੇ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਹੈ ਉਹਨੂੰ ਖਤਮ ਕਰਨ ਦੇ ਲਈ ਉਹਨਾਂ ਨੂੰ ਸਿਆਸਤ ਦੇ ਵਿੱਚ ਜਿਹੜਾ ਆਉਣਾ ਪਵੇਗਾ। ਉਸ ਨੂੰ ਲੈ ਕੇ ਉਹਨਾਂ ਦੇ ਜਿਹੜੇ ਫੈਨ ਸੀ, ਉਹਨਾਂ ਨੇ ਵੀ ਬਹੁਤ ਜਿਹੜੇ ਮੈਸੇਜ ਕੀਤੇ ਕਿ ਜਿਹੜਾ ਵਰਿੰਦਰ ਸਿੰਘ ਘੁੰਮਣ ਨੂੰ ਵੀ ਜਿਹੜਾ ਸਿਆਸਤ ਦੇ ਵਿੱਚ ਆਉਣਾ ਚਾਹੀਦਾ। ਆਪਣਾ ਇੱਕ ਨਵਾਂ ਸਫ਼ਰ ਜਿਹੜਾ ਉਹ ਸ਼ੁਰੂ ਕਰਨ ਵਾਲੇ ਸੀ ਤੇ ਕੱਲ ਜਿਹੜਾ ਉਹ ਆਪਣੇ ਸ਼ੋਲਡਰ ਦੀ ਜਿਹੜੀ ਸਰਜਰੀ ਕਰਾਉਣ ਲਈ ਲਈ ਅੰਮ੍ਰਿਤਸਰ ਦੇ ਜਿਹੜੇ ਫੋਰਟੀ ਹਸਪੀਟਲ ਦੇ ਵਿੱਚ ਗਏ ਸਨ, ਪਰ ਦੇਰ ਸ਼ਾਮ ਜਿਹੜਾ ਉਹਨਾਂ ਨੂੰ ਉੱਥੇ ਜਿਹੜਾ ਇਹ ਪਹਿਲਾਂ ਇੱਕ ਅਟੈਕ ਆਉਂਦਾ, ਉਸ ਤੋਂ ਬਾਅਦ ਦੂਸਰਾ ਅਟੈਕ ਆਉਂਦਾ, ਜਿਸ ਕਾਰਨ ਉਹਨਾਂ ਦੀ ਉੱਥੇ ਜਿਹੜੀ ਮੌਤ ਹੋ ਜਾਂਦੀ ਹੈ। ਪਰ ਪਰਿਵਾਰਕ ਮੈਂਬਰਾਂ ਨੇ ਜਿਹੜੇ ਅਹ, ਬਹੁਤ ਸਾਰੇ ਸਵਾਲ ਜਿਹੜੇ ਆ ਫੋਰਟੀ ਹਸਪੀਟਲ ਦੇ ਉੱਪਰ ਵੀ ਜਿਹੜੇ ਖੜੇ ਕੀਤੇ ਸਨ ਕਿ ਡਾਕਟਰਾਂ ਦੀ ਅਣਗਹਿਲੀ ਕਾਰਨ ਜਿਹੜੇ ਆ ਵਰਿੰਦਰ ਸਿੰਘ ਘੁੰਮਣ ਹਰਾਂ ਦੀ ਜਿਹੜੀ ਮੌਤ ਜਿਹੜੀ ਹੋਈ ਹੈ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਜਿਹੜਾ ਡੈੱਡ ਬੋਡੀ ਹੈ, ਉਹਨਾਂ ਦੇ ਜਮਸ਼ੇਰ ਜਿਹੜਾ ਘਰ ਹੈਗਾ ਉੱਥੇ ਜਿਹੜਾ ਲਿਆਂਦੀ ਗਈ ਸੀ ਤੇ ਅੱਜ ਜਿਹੜਾ ਹੁਣ ਜਿਹੜੇ ਉਹਨਾਂ ਦੇ ਅ, ਦੇਹ ਮ੍ਰਿਤਕ ਦੇਹ ਨੂੰ ਜਿਹੜਾ ਅ, ਜਲੰਧਰ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਲਿਜਾਇਆ ਜਾਵੇਗਾ ਤੇ ਉੱਥੇ ਜਿਹੜਾ ਉਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਵੇਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਚਾਹਣ ਵਾਲੇ ਲਗਾਤਾਰ ਇੱਥੇ ਪਹੁੰਚ ਰਹੇ ਨੇ। ਮਾਹੌਲ ਜਿਹੜਾ ਕਾਫੀ ਅ, ਜਿਹੜਾ ਗਮਗੀਨ ਹੋਇਆ ਪਿਆ, ਕਿਉਂਕਿ ਅ, ਪੂਰਾ ਪੰਜਾਬ ਇਸ ਵੇਲੇ ਪੂਰੇ ਸਦਮੇ ਦੇ ਵਿੱਚ ਹੈ, ਕਿਉਂਕਿ ਪੰਜਾਬ ਦਾ ਹੀਰਾ ਸੀ ਵਾਕਈ। ਅ, ਵਰਿੰਦਰ ਸਿੰਘ ਘੁੰਮਣ ਦੀ ਜੇ ਗੱਲ ਕਰੀਏ, ਪੰਜਾਬ ਦਾ ਹੀਰਾ ਸੀ, ਪੰਜਾਬ ਦਾ ਨਾਮ ਉਸ ਨੇ ਜਿਹੜਾ ਰੋਸ਼ਨ ਕੀਤਾ ਸੀ। ਉਹਨਾਂ ਜਿਹੜਾ ਉਹਨਾਂ ਦਾ ਜਿਹੜਾ ਪਾਰਥਿਕ ਸਰੀਰ ਹੈਗਾ ਹੁਣ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਲਿਜਾਇਆ ਲਿਜਾਇਆ ਜਾਵੇਗਾ। ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ। ਸਾਡੇ ਨਾਲ ਸਰਦਾਰ Pargat Singh ਆਰੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਪੰਜਾਬ ਨੂੰ ਇੱਕ ਬਹੁਤ ਵੱਡਾ ਜਿਹੜਾ ਘਾਟਾ ਪਿਆ ਸੀ।
ਇਦੋਂ ਵੱਡਾ ਨੁਕਸਾਨ ਨਹੀਂ ਮੈਨੂੰ ਲੱਗਦਾ ਹੋ ਸਕਦਾ।
ਇੱਕ ਸਪੋਰਟਸਮੈਨ ਦੇ ਇਸ ਤਰ੍ਹਾਂ ਚਲੇ ਜਾਣਾ
ਨਹੀਂ, ਬਹੁਤ ਵੱਡਾ ਨੁਕਸਾਨ ਹੈ, ਇਹ ਤੋਂ ਵੱਡਾ ਹੋਰ ਤਾਂ ਕੁਝ ਕਿਹਾ ਨਹੀਂ ਜਾ ਸਕਦਾ।
ਪਰਿਵਾਰ ਵਾਲਿਆਂ ਨੇ ਜਿਹੜਾ ਹਸਪੀਟਲ ਦੇ ਉੱਪਰ ਵੀ ਬਹੁਤ ਸਾਰੇ ਸਵਾਲ ਜਿਹੜੇ ਖੜੇ ਕੀਤੇ ਸੀ।
ਖੜੇ ਕੀਤੇ ਦੋਸਤ, ਪਰ ਪਰਿਵਾਰ ਇਸ ਪੋਜੀਸ਼ਨ 'ਚ ਹੀ ਹੈ ਨਹੀਂਗਾ ਕਿ ਇਹਨੂੰ ਪਰਸੂ ਕੀਤਾ ਜਾ ਸਕੇ, ਇਹਨੂੰ ਗੱਲ ਕੀਤੀ ਜਾ ਸਕੇ। ਉਹ ਕਹਿੰਦੇ ਸਾਡਾ ਬੱਚਾ ਚਲੇ ਗਿਆ ਸੀ, ਹੁਣ ਕੀ ਇਹਦੇ ਚੋਂ ਕਰਨਾ।
ਬਿਲਕੁਲ, ਜੇ ਗੱਲ ਕਰੀਏ ਤਾਂ ਪਰਿਵਾਰ ਨੂੰ ਪਹਿਲੇ ਹੀ ਬੜਾ ਸਦਮਾ ਜਿਹੜਾ ਲੱਗਿਆ ਸੀ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਦੇ ਵਰਿੰਦਰ ਸਿੰਘ ਘੁੰਮਣ ਦੇ ਮਾਤਾ ਜੀ ਦੀ ਜਦ ਉਹਨਾਂ ਦਾ ਦੇਹਾਂਤ ਹੋ ਜਾਂਦਾ, ਉਸ ਤੋਂ ਬਾਅਦ ਇਹਨਾਂ ਦੇ ਛੋਟਾ ਭਰਾ ਜਿਹੜਾ ਉਹਦਾ ਦੇਹਾਂਤ ਹੋ ਜਾਂਦਾ। ਹੁਣ ਪਰਿਵਾਰ ਨੂੰ ਇੱਕ ਵੱਡਾ ਜਿਹੜਾ ਸਦਮਾ ਪਹੁੰਚਿਆ ਕਿ ਵਰਿੰਦਰ ਸਿੰਘ ਘੁੰਮਣ ਜਿਹੜੇ ਇੱਕ ਪਰਿਵਾਰ ਨੂੰ ਬਹੁਤ ਸਦਮਾ ਜਿਹੜਾ ਪਹੁੰਚਿਆ ਹੋਇਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਦਾ ਜਿਹੜਾ ਡੈੱਡ ਬੋਡੀ ਹੈ ਉਹ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਲਿਜਾਇਆ ਜਾਏਗਾ, ਉੱਥੇ ਜਾ ਕੇ ਉਹਨਾਂ ਦਾ ਜਿਹੜਾ ਸੰਸਕਾਰ ਜਿਹੜਾ ਕੀਤਾ ਜਾਵੇਗਾ। ਕੈਮਰਾਮੈਨ ਸਾਹਿਲ ਦੇ ਨਾਲ ਮਨਵੀਰ ਸੱਭਰਵਾਲ, ਜਲੰਧਰ।